ਹਾਂਜੀ ਪ੍ਰਧਾਨ ਜੀ, ਇੱਕ ਮਸਲਾ ਤੁਹਾਡੇ ਧਿਆਨ ਚ ਆਇਆ ਹੋਵੇਗਾ, ਮੁਗਰਾਲਾ ਰੋਡ ਸਨਾਈਪਰ ਦੇ ਬਿਲਕੁਲ ਨਾਲ ਇੱਕ ਬੜਾ ਵੱਡਾ ਜਿਹੜਾ ਖੱਡਾ ਪੈ ਗਿਆ ਸੀ, ਉਹਦੇ ਬਾਰੇ ਕੀ ਕਹਿਣਾ?
ਉਹ ਜਿਹੜੀ ਮੁਗਰਾਲਾ ਰੋਡ ਹੈ ਜੀ, ਉਹਦੀ ਮੀਡੀਆ ਦੇ ਮਾਧਿਅਮ ਤੋਂ ਹੀ ਸਾਨੂੰ ਪਤਾ ਲੱਗਿਆ ਸੀ ਵੀ ਅੱਜ ਹੀ ਵੀ ਉੱਥੇ ਇੱਕ ਖੱਡਾ ਬੜਾ ਵੱਡਾ ਪੈ ਗਿਆ ਹੈਗਾ, ਜਿਹਦੇ ਨਾਲ ਕਦੀ ਵੀ ਕਿਸੇ ਦਾ ਕੋਈ ਨੁਕਸਾਨ ਹੋ ਸਕਦਾ, ਕੋਈ ਮੋਟਰਸਾਈਕਲ ਡਿੱਗ ਸਕਦਾ, ਕੋਈ ਵਾਹੀਕਲ ਹੋਰ ਵੀ ਹੋ ਸਕਦਾ। ਉਹ ਮੈਂ ਇਮੀਡੀਏਟਲੀ ਆਪਣੇ ਕਮੇਟੀ ਘਰ ਦੇ ਮੁਲਾਜ਼ਮਾਂ ਨੂੰ ਕਹਿ ਕੇ ਉਹ ਖੱਡਾ ਜਿਹੜਾ ਉਹ ਪੂਰਤਾ ਹੈਗਾ ਵੀ ਫਿਲਹਾਲ ਜੋ ਸਾਡਾ ਫਰਜ਼ ਬਣਦਾ ਸੀ, ਅਸੀਂ ਉਹ ਕੀਤਾ ਹੈਗਾ। ਬਾਕੀ ਮੈਂ ਸਾਰੀ ਉਹਦੀ ਡਿਟੇਲ ਲਈ ਹੈ, ਉੱਥੇ ਅੱਗੇ ਵੀ ਪ੍ਰੋਬਲਮ ਆ ਜਾਂਦੀ ਸੀ। ਇਹ ਅਸੀਂ ਮੰਡੀ ਬੋਰਡ ਨੂੰ ਵੀ ਲਿਖਿਆ ਹੈਗਾ, ਸੀਵਰੇਜ ਬੋਰਡ ਨੂੰ ਵੀ ਲਿਖਿਆ ਹੈਗਾ, ਕਿਉਂਕਿ ਰੋਡ ਮੰਡੀ ਬੋਰਡ ਦੀ ਹੈ, ਉੱਥੇ ਸੀਵਰੇਜ ਲਾਈਨ ਜਿਹੜੀ ਸੀਵਰੇਜ ਬੋਰਡ ਨੇ ਪਾਈ ਹੈਗੀ ਹੈ। ਅਸੀਂ ਵੀ ਇਹ ਬਾਰ-ਬਾਰ ਇਸ ਤਰ੍ਹਾਂ ਕਿਉਂ ਹੋ ਰਿਹਾ ਹੈਗਾ, ਇਹਨੂੰ ਚੰਗੀ ਤਰ੍ਹਾਂ ਜਾਂਚ ਕੀਤੀ ਜਾਵੇ। ਜਿੱਥੇ ਵੀ ਇਹਦੇ ਦਾ ਕੰਮ ਲੱਗਦਾ ਹੈਗਾ ਵੀ ਇਹਦੀ ਇੱਥੇ ਜ਼ਰੂਰਤ ਹੈ ਇਹ ਕੰਮ ਕਰਨ ਦੀ, ਇਹਦੀ ਰਿਪੇਅਰ ਕਰਨ ਦੀ, ਉਹ ਇਮੀਡੀਏਟਲੀ ਕੀਤੀ ਜਾਵੇ। ਇਹ ਮੈਂ ਉਹਨਾਂ ਨੂੰ ਅੱਜ ਲੈਟਰ ਲਿਖ ਕੇ ਭੇਜ ਦਿੱਤੀ ਹੈਗੀ ਹੈ ਵੀ ਇਹਨੂੰ ਦੁਬਾਰਾ ਇਹ ਮੁਸ਼ਕਲ ਨਾ ਆਵੇ। ਫਿਲਹਾਲ ਅਸੀਂ ਲੋਕਾਂ ਦੀ ਜਿਹੜੀ ਦਿੱਕਤ ਸੀ ਉਹਨੂੰ ਦੇਖਦੇ ਹੋਏ ਆਰਜ਼ੀ ਤੌਰ ਤੇ ਇਹ ਕੰਮ ਕਰ ਦਿੱਤਾ ਹੈ।